ਕਿੱਥੇ ਕੁ ਆਇਆ ਸੀ ਹੈਰੀ ਤੈਨੂੰ ਮੀਂਹ?
ਮੈਂ ਤਾਂ ਮੂੰਹ ਹੀ ਟੱਪਿਆ ਸੀ।
ਕਿਹੜਾ ਆਹ ਹੀ?
ਹਾਂ, ਭੱਜਿਆ ਉਹਦਾ ਤੋਂ। ਮੈਂ ਤਾਂ ਭੱਜਿਆ ਆਇਆ ਬਹੁਤ।
ਇਹ ਮੀਂਹ ਰਾਤ ਵੀ ਸੀ ਹਨਾ, ਇੱਕਦਮ ਹੀ ਬੱਦਲ ਜਿਹਾ ਬਣਿਆ। ਹੁਣ ਠੰਡ ਹੋ ਗਈ ਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਤੁਹਾਡਾ? ਤੇ ਸਵੇਰ ਦੀ ਸ਼ੁਰੂਆਤ ਮੀਂਹ ਦੇ ਨਾਲ ਹੋ ਗਈ। ਭਾਰਾ ਮੀਂਹ ਵੈਸੇ ਇਹ। ਹੈਰੀ ਲੈ ਕੇ ਗਿਆ ਸੀ ਡੌਗੀਆਂ ਨੂੰ, ਤੇ ਅੱਧ ਰਾਹ 'ਚ ਹੀ ਮੁੜਨਾ ਪਿਆ ਵਿਚਾਰੇ ਨੂੰ, ਭਿੱਜ ਗਿਆ ਸਾਰਾ। ਠੰਡੀ ਠੰਡੀ ਹਵਾ ਨਾਲ।
ਹਾਂਜੀ, ਸੁਬਾਹ ਦਾ ਜਿਹੜਾ ਹੈਗਾ ਸਾਡੇ ਮੀਂਹ ਪਈ ਜਾਂਦਾ ਤੇ ਦੋ ਤਿੰਨ ਵਾਰੀ ਚਾਹ ਬਣਾ ਹਟੀ ਆ ਮੈਂ। ਤੇ ਹੁਣ ਬਣਾਉਣ ਲੱਗੀ ਸੀ ਮੈਂ ਮੈਗੀ, ਕਿਉਂਕਿ ਅੰਗਦ ਵਾਪਸ ਆ ਗਿਆ ਅੱਜ ਤੇ ਕਹਿੰਦਾ ਮੰਮੀ ਭੁੱਖ ਲੱਗੀ, ਕੁਛ ਨਾ ਕੁਛ ਬਣਾ ਕੇ ਦਿਓ। ਫਿਰ ਮੈਂ ਕਿਹਾ ਚਲੋ ਮੈਗੀ ਪਈ ਸੀ, ਮੈਂ ਕਿਹਾ ਚਲੋ ਮੈਗੀ ਬਣਾ ਦਿੰਦੇ ਹਾਂ। ਤੇ ਸਾਡੇ ਹੁਣੇ ਮੀਂਹ ਪੈ ਕੇ ਹਟਿਆ ਹਜੇ ਤੇ ਦੁਬਾਰਾ ਜਿਹੜੇ ਬੱਦਲ ਆ ਫੇਰ ਹੋਏ ਪਏ ਆ, ਲੱਗਦਾ ਵੀ ਫੇਰ ਦੁਬਾਰਾ ਪਊਗਾ। ਲੁਕਦਾ ਕਾਹਤੋਂ? ਤੇਰਾ ਕਿਹੜਾ ਮੇਰੇ ਮੂੰਹ ਨਹੀਂ ਦੀਂਹਦਾ। ਮਾਗਰੇ ਮਾਗਰੇ ਵਾਪਸ ਆ ਗਿਆ ਤੇ ਹੁਣ ਸਰ ਰਜਾਈਆਂ ਆਈ ਪਈਆਂ ਅੱਜ ਸੁਬਾਹ ਦੀਆਂ, ਕਿਉਂਕਿ ਠੰਡ ਸੀਗੀ। ਫਿਰ ਸਫਾਈ ਵਗੈਰਾ ਕਰਕੇ ਤੇ ਇਸੇ ਤਰ੍ਹਾਂ ਬੈਠ ਗਏ। ਭੱਜ ਭੱਜ ਫੜ ਲਿਆ ਚੋਰ। ਲੈ ਗਿਆ ਸੀ ਅਲੈਕਸਾ ਨੂੰ, ਕਿੱਥੇ ਤੱਕ ਲੈ ਗਿਆ ਹੈ ਓਏ? ਲੋ ਜੀ, ਆਪਾਂ ਇੱਧਰ ਕੜਾਹੀ ਧਰੀ ਪਈ ਆ ਤੇ ਆਪਾਂ ਫਟਾਫਟ ਮੈਗੀ ਬਣਾਈਏ। ਚਾਹ ਮੇਰੀ ਬਣੀ ਪਈ ਆ।
ਕਿੰਨੇ ਪੈਕਟ ਬਣਾਈ ਜਾਂਦੇ ਹੋ?
ਹੈ?
ਕਿੰਨੇ ਪੈਕਟ ਬਣਾਈ ਜਾਂਦੇ ਹੋ?
ਕਾਹਦੇ? ਫੁੱਲ ਪੈਕਟ ਆ ਇੱਕ।
ਦੂਜੇ ਵੀ ਪਾ ਲਓ।
ਨਹੀਂ, ਬਹੁਤ ਆ, ਬਹੁਤ ਇੰਨੇ ਫਿਰ ਕੀ ਕਰਨਾ ਫਿਰ ਸ਼ਾਮ ਦਾ ਰੋਟੀ ਦਾ ਟਾਈਮ ਹੋ ਜਾਣਾ ਵੰਦੀ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਮੈਂ ਚੱਲ ਕੁਛ ਹੋਰ ਬਣਾ ਦਾਂ, ਫਿਰ ਮੈਂ ਕਿਹਾ ਉਹ ਬਾਹਲਾ ਝੰਜਟ ਹੋਊਗਾ। ਮੇਰਾ ਇਰਾਦਾ ਸੀ ਚੱਲ ਪਕੌੜੇ ਬਣਾ ਲੂੰਗੀ, ਸ਼ਾਮ ਨੂੰ ਕੜ੍ਹੀ ਬਣਾ ਲਾਂਗੇ। ਪਰ ਫਿਰ ਮੈਂ ਸੋਚਿਆ ਵੀ ਚਲੋ ਕਾਹਨੂੰ ਕੰਮ ਵਧਾਉਣਾ ਐਵੇਂ ਆਪਦਾ, ਮੈਗੀ ਠੀਕ ਹੈ, ਮੈਗੀ ਬਣਾ ਦਿੰਦੇ ਹਾਂ। ਤੇ ਸਾਗ ਪਿਆ ਹੈਗਾ, ਆਪਾਂ ਬਸ ਉਸ ਨੂੰ ਤੜਕਾ ਲਾ ਲਾਂਗੇ ਸ਼ਾਮ ਨੂੰ, ਕਿਉਂਕਿ ਜਦੋਂ ਠੰਡ ਹੁੰਦੀ ਹੈ ਫਿਰ ਉਦੋਂ ਕੁਛ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਹੁੰਦਾ। ਬਸ ਅਸੀਂ ਸੁਬਾਹ ਦੇ ਇਕੱਲੇ ਸਫਾਈ ਕੀਤੀ ਹੈ ਤੇ ਹੋਰ ਕੋਈ ਕੰਮ ਨਹੀਂ ਕੀਤਾ, ਬਸ ਰੋਟੀ ਪਾਣੀ, ਬਸ ਰਜਾਈਆਂ 'ਚ ਬੈਠੇ ਸਵੇਰ ਦੀ, ਕਿਉਂਕਿ ਮੀਂਹ ਸਾਰੇ ਦਿਨ ਦਾ ਹੀ ਪਈ ਗਿਆ ਲਗਾਤਾਰ ਹੀ। ਤੇ ਹੁਣ ਬਸ ਥੋੜ੍ਹਾ ਜਿਹਾ ਰੁਕਿਆ ਸੀਗਾ ਤੇ ਡੌਗੀਆਂ ਦੇ ਗੇੜੇ ਵਗੈਰਾ ਕਢਾਏ ਆ ਤੇ ਹੁਣ ਦੁਬਾਰਾ ਬੱਦਲ ਫੇਰ ਹੋਏ ਪਏ ਉਵੇਂ। ਚਲੋ ਆਪਾਂ ਆਪਦਾ ਕੰਮ ਕੰਪਲੀਟ ਕਰੀਏ ਫਟਾਫਟ।
ਇੱਕ ਤਾਂ ਚਾਨਣ ਸਾਰੇ ਪਾਸੇ ਪੈਂਦਾ ਵਾ। ਲਾਈਟ ਹੀ ਗਲਤ ਲੱਗੀ ਵੀ ਆ, ਲਾਈਟ ਦਾ ਚਾਨਣ ਪੈਂਦਾ। ਲਓ ਵੀ ਆਪਾਂ ਲੂਣ ਮਿਰਚਾਂ ਪਾ ਤੀਆਂ, ਮੈਗੀ ਪਾ ਤੀ ਤੇ ਹੁਣ ਪਤਾ ਨਹੀਂ ਕੱਟ ਕੇ ਪਾਈ ਹਾਏ। ਮੈਗੀ ਆਪਾਂ ਰੱਖਤੀ ਤੇ ਚਾਹ ਵੀ ਗਰਮ ਕਰ ਲਈਏ, ਠੰਡੀ ਹੋ ਗਈ ਚਾਹ। ਕਿਉਂਕਿ ਸਰਦੀ 'ਚ ਤਾਂ ਚਾਹ ਵੀ ਠੰਡੀ ਹੋ ਜਾਂਦੀ ਆ। ਪਰ ਮੈਂ ਥਰਮੋਸ 'ਚ ਪਾ ਕੇ ਜਿਹੜੀ ਚਾਹ ਹੈਗੀ ਉਹ ਨਹੀਂ ਰੱਖਦੀ, ਬਸ ਜਦੋਂ ਪੀਣੀ ਆ ਉਦੋਂ ਬਣਾਈ ਦੀ ਆ। ਐਵੇਂ ਥਰਮੋਸ ਭਰ ਕੇ ਰੱਖਣ ਤੋਂ ਕੋਈ ਫਾਇਦਾ ਨਹੀਂ, ਨਾ ਹੀ ਕੋਈ ਪੀਂਦਾ ਸਾਡੇ ਥਰਮੋਸ ਵਾਲੀ ਚਾਹ। ਜਦੋਂ ਪੀਣੀ ਆ ਬਸ ਚਾਹ ਉਦੋਂ ਹੀ ਬਣਾਈ ਦੀ ਆ। ਤੇ ਅੰਗਦ ਲੈ ਕੇ ਆਇਆ ਸੀ ਪੰਜੀਰੀ, ਜਿਹੜੀ ਕੱਲ੍ਹ ਬਣਾਈ ਸੀ ਉਹਨਾਂ ਨੇ। ਹੁਣ ਇਹ ਵੀ ਖਾਵਾਂਗੇ ਆਪਾਂ ਚਾਹ ਦੇ ਨਾਲ। ਤੇ ਬਸ ਮੈਗੀ ਬਣ ਜਾਣ ਦੇ, ਫਿਰ ਆਪਾਂ ਤੁਹਾਨੂੰ ਦਿਖਾਉਣ ਚੱਲਦੇ ਹਾਂ ਬਾਹਰ, ਦੇਖਦੇ ਹਾਂ ਵਿਹੜੇ ਦਾ ਹਾਲ।
ਉਹਦੇ ਅੰਦਰ ਆ ਜਾਂਦੇ ਆ। ਕਿਸੇ ਵੀ ਤੁਹਾਡੀ ਕਿਸੇ ਵੀ ਗੈਸਟ ਨੂੰ ਪ੍ਰੋਬਲਮ ਨਹੀਂ ਹੋਊਗੀ, ਓਕੇ?
ਲੈ ਮਾਗਰੇ,
ਜੇ ਕਿਸੇ ਵੀ ਗੈਸਟ ਨੂੰ ਪ੍ਰੋਬਲਮ ਹੋਊਗੀ, ਅਸੀਂ ਬਾਹਰ ਕੱਢ ਦਵਾਂਗੇ।
ਉਹ ਆਵਾਜ਼ ਘੱਟ ਕਰ ਟੀਵੀ ਦੀ।
Thank you.
Sir, bill ਕਿਵੇਂ ਕਰੋਗੇ ਤੁਸੀਂ?
ਆ ਚੈੱਕ ਬੁੱਕ ਲਿਆਓ ਕੱਢ ਕੇ ਦਰਵਾਜ਼ਾ।
Cash, cheque, Google Pay?
Cheque book ਲਿਆਓ ਜਾ ਕੇ ਮੇਰੀ।
Okay, thank you.
Fine.
ਦੂਸਰੇ ਨੂੰ ਵੀ ਪੁੱਛਦੇ ਆ ਵੀ ਆਪਾਂ ਨੂੰ ਚੈੱਕ ਦਿੰਦਾ, ਕੈਸ਼ ਦਿੰਦਾ, ਕੀ ਕਰਦਾ।
ਆਪਾਂ ਪਹਿਲੀ ਗੱਲ ਯਾਰ ਇਹ ਸੁਣ, ਆਪਾਂ ਬਰਾਤ ਦੇ ਹਿਸਾਬ ਨਾਲ ਚੱਲਣਾ। ਉਹ ਕੀ ਕਹਿੰਦੇ, ਮੈਂ ਦੇਖਣੀ ਕਿ ਮੈਂ ਬਰਾਤ ਦੀ ਯਾਰ ਦੇਖਣੀ?
ਆਵਾਜ਼ ਘੱਟ ਕਰ ਲਾ ਪਲੀਜ਼।
ਤੂੰ ਬਸ ਮੈਨੂੰ ਪਤਾ ਕਰ ਵੀ ਕਿੰਨੀ ਫੋਨ ਤੂੰ ਪਹਿਲਾਂ ਨਹੀਂ ਇਹਨਾਂ ਦੇ ਗਾਂਹ ਵਾਕਫ ਆ, ਤੂੰ ਫੋਨ ਕਰਵਾ ਕੇ।
ਲੀਜੀਏ ਸਰ, ਕੈਸ਼ ਦੇਵੋਗੇ, ਪੇਮੈਂਟ ਕੀ ਕਰੋਗੇ ਤੁਸੀਂ?
ਆਨਲਾਈਨ।
ਆਨਲਾਈਨ ਕਰੋਗੇ? Okay, thank you.
3 ਮਹੀਨਿਆਂ ਨੂੰ ਵਿਆਹ ਜਿਹੜੀਆਂ ਹੁਣੇ ਆਪਾਂ ਇਹਨਾਂ ਨੂੰ ਜਾਂਦੀ ਆ।
ਆਪਣੀ ਮਿਹਨਤ ਦਾ ਮੁੱਲ ਪੈ ਗਿਆ। ਵਧੀਆ ਬਣੀ ਅੰਗਦ ਮੈਗੀ? ਟੇਸਟੀ ਆ? ਓਕੇ। ਮੀਂਹ ਦੁਬਾਰਾ ਸ਼ੁਰੂ ਹੋ ਗਿਆ। ਬਿਜਲੀ ਕਿੰਨੀ ਲਸ਼ਕੀ ਸੀ ਨਾ ਇੱਕਦਮ ਹੀ। ਬੰਦ ਹੀ ਕਰ ਦਈਏ ਫੋਨ, ਬਿਜਲੀ ਨਾ ਡਿੱਗ ਪਏ ਉੱਤੇ। ਪਾਣੀ ਪਾਣੀ ਹੋਇਆ ਪਿਆ ਵਿਹੜੇ 'ਚ। ਵੈਸੇ ਮੈਂ ਅੰਦਰ ਖੜੀ ਬਣਾਉਂਦੀ ਪਈ ਹਾਂ ਵੀਡੀਓ।